ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਮੌਤ ਦੇ ਰੇਗਿਸਤਾਨ ਨਾਵਲ ਦੇ ਭਾਗ ਦੂਜੇ ਬਾਰੇ। ਸੋ ਭਾਗ ਪਹਿਲੇ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਮੁੰਡੇ ਨੇ ਉਹ ਸਪੇਨ ਜਾਣ ਲਈ ਜਹਾਜ਼ ਚੜ੍ਹ ਤਾਂ ਜਾਂਦੇ ਨੇ, ਪਰ ਉਹਨਾਂ ਨੂੰ ਮਾਲੀ ਉਤਾਰ ਦਿੱਤਾ ਜਾਂਦਾ ਹੈ ਤੇ ਉੱਥੇ ਉਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਹੈ। ਉੱਥੇ ਉਹਨਾਂ ਨੂੰ ਬੰਗਲਾਦੇਸ਼ੀ ਮੁੰਡਿਆਂ ਦਾ ਇੱਕ ਗਰੁੱਪ ਹੋਰ ਮਿਲਦਾ ਹੈ ਤੇ ਇੱਕ ਬੰਗਲਾਦੇਸ਼ੀ ਮੁੰਡਾ ਕਹਿੰਦਾ ਹੈ ਵੀ ਮੈਂ ਤੁਹਾਨੂੰ ਆਪਣੀ ਸਟੋਰੀ ਦੱਸਦਾ ਵੀ ਸਾਡੇ ਨਾਲ ਕੀ ਵਾਪਰਿਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਉਹ ਕਹਿੰਦਾ ਵੀ ਅਸੀਂ 22 ਮੁੰਡੇ 2 ਮਹੀਨੇ ਪਹਿਲਾਂ ਸਪੇਨ ਲਈ ਦੋ ਵੱਖ-ਵੱਖ ਗੱਡੀਆਂ ਵਿੱਚ ਭੇਜੇ ਗਏ। ਅਸੀਂ ਸਫ਼ਰ ਵਿੱਚ ਬਹੁਤ ਹੀ ਤੰਗ ਸੀ। ਸਾਡੇ ਕੋਲ ਪਾਣੀ ਵੀ ਮੁੱਕ ਗਿਆ ਸੀ। ਜਦੋਂ 4 ਦਿਨਾਂ ਬਾਅਦ ਅਲਜੀਰੀਆ ਬਾਰਡਰ ਕੋਲ ਪਹੁੰਚੇ ਤਾਂ ਅੱਗੇ ਕੁਝ ਦੂਰੀ ਤੇ ਅਲਜੀਰੀਆ ਪੁਲਿਸ ਨੇ ਰਾਹ ਵਿੱਚ ਬਹੁਤ ਵੱਡਾ ਟੋਇਆ ਪੁੱਟਿਆ ਹੋਇਆ ਸੀ, ਜਿਸ ਵਿੱਚ ਸਾਡੇ ਤੋਂ ਅੱਗੇ ਵਾਲੀ ਗੱਡੀ ਡਿੱਗ ਪਈ। ਗੱਡੀ ਚਲਾਉਣ ਵਾਲੇ ਏਜੰਟ ਗੱਡੀਆਂ ਛੱਡ ਕੇ ਭੱਜ ਗਏ। ਸਾਡੇ ਵਾਲੀ ਗੱਡੀ ਪਿੱਛੇ ਹੋਣ ਕਰਕੇ ਰੁਕ ਗਈ। ਜਦੋਂ ਅਸੀਂ ਗੱਡੀ ਦੇ ਨੇੜੇ ਪਹੁੰਚੇ ਤਾਂ ਉੱਥੇ ਚੀਕ ਚਿਹਾੜਾ ਪੈ ਰਿਹਾ ਸੀ। ਜਦੋਂ ਅਸੀਂ ਉਹਨਾਂ 9 ਮੁੰਡਿਆਂ ਨੂੰ ਬਾਹਰ ਕੱਢਿਆ ਤਾਂ ਇੱਕ ਪੰਜਾਬੀ ਮੁੰਡਾ ਹੈਪੀ ਤੇ ਇੱਕ ਬੰਗਲਾਦੇਸ਼ ਦਾ ਮੁੰਡਾ ਲੱਭ ਨਹੀਂ ਸੀ ਰਿਹਾ, ਕਿਉਂਕਿ ਰਾਤ ਦੇ ਹਨੇਰੇ ਕਾਰਨ ਕੁਝ ਵੀ ਸਾਫ਼ ਨਹੀਂ ਸੀ ਦਿਖ ਰਿਹਾ। ਜਦੋਂ ਅਸੀਂ ਦੂਸਰੀ ਸਾਈਡ ਵੱਲ ਗਏ ਤਾਂ ਵੇਖਿਆ ਕਿ ਹੈਪੀ ਦੀ ਧੌਣ ਗੱਡੀ ਥੱਲੇ ਆਈ ਹੋਈ ਸੀ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ ਤੇ ਦੂਸਰੇ ਬੰਗਲਾਦੇਸ਼ੀ ਮੁੰਡੇ ਦੀ ਲੱਤ ਗੱਡੀ ਹੇਠਾਂ ਆਈ ਹੋਈ ਸੀ। ਸਾਨੂੰ ਸਮਝ ਨਹੀਂ ਸੀ ਆ ਰਿਹਾ ਵੀ ਹੁਣ ਕੀ ਕਰੀਏ। ਹੈਪੀ ਦੀ ਮੌਤ ਵੇਖ ਕੇ ਅਸੀਂ ਸਾਰੇ ਰੋ ਰਹੇ ਸੀ। ਥੋੜ੍ਹੀ ਦੇਰ ਬਾਅਦ 3 ਗੱਡੀਆਂ ਅਲਜੀਰੀਆ ਪੁਲਿਸ ਦੀਆਂ ਆਈਆਂ ਤੇ ਉਹਨਾਂ ਨੇ ਗੱਡੀ ਹੇਠ ਫਸੇ ਬੰਗਲਾਦੇਸ਼ੀ ਮੁੰਡੇ ਨੂੰ ਕੱਢਿਆ। ਪੁਲਿਸ ਵਾਲਿਆਂ ਨੇ ਹੈਪੀ ਨੂੰ ਉੱਥੇ ਇੱਕ ਟੋਆ ਪੁੱਟ ਕੇ ਦੱਬ ਦਿੱਤਾ ਤੇ ਬੰਗਲਾਦੇਸ਼ੀ ਮੁੰਡੇ ਨੂੰ ਹਸਪਤਾਲ ਲੈ ਗਏ ਉਹ। ਬਾਕੀ ਸਾਨੂੰ ਸਾਰਿਆਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਅਸੀਂ 1 ਮਹੀਨਾ ਜੇਲ੍ਹ ਵਿੱਚ ਬੰਦ ਰਹੇ। ਬਾਅਦ ਵਿੱਚ ਅਲਜੀਰੀਆ ਪੁਲਿਸ ਨੇ ਕਿਹਾ ਵੀ ਤੁਹਾਨੂੰ 4 ਦਿਨਾਂ ਬਾਅਦ ਮਾਲੀ ਦੇ ਬਾਰਡਰ ਤੇ ਛੱਡ ਦਿੱਤਾ ਜਾਵੇਗਾ। ਪੰਜਾਬੀ ਮੁੰਡਿਆਂ ਨੇ ਪੁਲਿਸ ਵਾਲਿਆਂ ਦੀ ਮਿੰਨਤ ਕਰਕੇ ਆਪਣੇ ਮਾਲੀ ਵਾਲੇ ਰਾਜੇਸ਼ ਏਜੰਟ ਨੂੰ ਫੋਨ ਕੀਤਾ ਵੀ ਸਾਨੂੰ ਅਲਜੀਰੀਆ ਪੁਲਿਸ ਨੇ ਅੱਜ ਤੋਂ 4 ਦਿਨਾਂ ਬਾਅਦ ਮਾਲੀ ਬਾਰਡਰ ਤੇ ਛੱਡ ਦੇਣਾ ਤੇ ਤੁਸੀਂ ਸਾਨੂੰ ਮਾਲੀ ਦੇ ਬਾਰਡਰ ਤੇ ਆ ਕੇ ਨਾਲ ਲੈ ਜਾਇਓ। ਜਦੋਂ ਸਾਨੂੰ ਅਲਜੀਰੀਆ ਪੁਲਿਸ ਨੇ 4 ਦਿਨਾਂ ਬਾਅਦ ਮਾਲੀ ਬਾਰਡਰ ਤੇ ਛੱਡ ਦਿੱਤਾ ਤਾਂ ਉੱਥੇ ਕੋਈ ਏਜੰਟ ਨਹੀਂ ਸੀਗਾ, ਚਾਰੇ ਪਾਸੇ ਰੇਤ ਹੀ ਰੇਤ ਸੀ। ਅਲਜੀਰੀਆ ਪੁਲਿਸ ਸਾਨੂੰ ਉੱਥੇ ਛੱਡ ਕੇ ਵਾਪਸ ਚਲੀ ਗਈ। ਸਾਡੇ ਸਾਰਿਆਂ ਕੋਲ ਇੱਕ ਇੱਕ ਪਾਣੀ ਦੀ ਬੋਤਲ ਸੀ ਬਸ। ਅਸੀਂ 2 ਦਿਨ ਪੈਦਲ ਤੁਰਦੇ ਰਹੇ, ਪਰ ਸਾਡੇ ਏਜੰਟ ਗੱਡੀ ਲੈ ਕੇ ਨਹੀਂ ਆਏ। ਅਸੀਂ 2 ਦਿਨ ਤਾਂ ਪਾਣੀ ਦੀ ਇੱਕ ਇੱਕ ਬੋਤਲ ਨਾਲ ਕੱਢ ਲਏ, ਪਰ ਜਦੋਂ ਪਾਣੀ ਖਤਮ ਹੋ ਗਿਆ ਤਾਂ ਪਿਆਸ ਕਾਰਨ ਬੇਹਾਲ ਹੋ ਗਏ ਅਸੀਂ। ਕਿਧਰੇ ਵੀ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਸੀਗਾ। ਅਸੀਂ ਪਾਣੀ ਦੀ ਭਾਲ ਵਿੱਚ ਕਈ ਮੀਲ ਤੁਰਦੇ ਗਏ। ਆਖਰ ਜਦੋਂ ਹਰ ਪਾਸਿਓਂ ਨਿਰਾਸ਼ ਹੋ ਗਏ ਤਾਂ ਅਸੀਂ ਆਪੋ ਆਪਣਾ ਪਿਸ਼ਾਬ ਬੋਤਲਾਂ ਵਿੱਚ ਕਰਕੇ ਪੀਤਾ। ਸਾਨੂੰ ਕੋਈ ਪਤਾ ਨਹੀਂ ਸੀਗਾ ਕਿ ਅਸੀਂ ਹੁਣ ਬਚਣਾ ਜਾਂ ਨਹੀਂ ਬਚਣਾ। ਤੀਸਰੇ ਦਿਨ ਸਾਨੂੰ ਲੱਭਦੇ ਲੱਭਦੇ ਅਚਾਨਕ ਸਾਡੇ ਏਜੰਟਾਂ ਦੀ ਇੱਕ ਗੱਡੀ ਸਾਡੇ ਕੋਲ ਆਈ ਤੇ ਅਸੀਂ ਉਸ ਵਿੱਚ ਬੈਠ ਕੇ ਆਪਣੀ ਕਿਸਮਤ ਨੂੰ ਰੋਂਦੇ ਵਾਪਸ ਇਸੇ ਮਕਾਨ ਵਿੱਚ ਆ ਗਏ। ਬੰਗਲਾਦੇਸ਼ੀ ਮੁੰਡਾ ਸਾਨੂੰ ਰੋ ਰੋ ਕੇ ਉਪਰੋਕਤ ਗੱਲਾਂ ਦੱਸ ਰਿਹਾ ਸੀ ਤੇ ਅਸੀਂ ਵੀ ਘਬਰਾਹਟ ਵਿੱਚ ਉਸ ਦੀਆਂ ਗੱਲਾਂ ਸੁਣ ਰਹੇ ਸੀ। ਉਸ ਨੇ ਇਹ ਵੀ ਦੱਸਿਆ ਵੀ ਸਾਡੇ ਬੰਗਲਾਦੇਸ਼ੀ ਏਜੰਟ ਨੇ ਸਾਡੇ ਸਾਰੇ ਮੁੰਡਿਆਂ ਦੇ ਘਰਾਂ ਵਿੱਚੋਂ ਸਾਰੇ ਪੈਸੇ ਲੈ ਲਏ ਨੇ ਅਤੇ ਸਾਡੇ ਘਰਦਿਆਂ ਨੂੰ ਕਹਿ ਦਿੱਤਾ ਵੀ ਤੁਹਾਡੇ ਮੁੰਡੇ ਸਪੇਨ ਕੈਂਪ ਵਿੱਚ ਪਹੁੰਚ ਗਏ ਨੇ। ਅਸੀਂ ਪੁੱਛਿਆ ਵੀ ਤੁਹਾਨੂੰ ਕਿਵੇਂ ਪਤਾ ਲੱਗਾ? ਉਸਨੇ ਕਿਹਾ ਵੀ ਅਸੀਂ ਇੱਕ ਨਿਗਰੋ ਦੀ ਮਿੰਨਤ ਕਰਕੇ ਜਦੋਂ ਆਪਣੇ ਘਰ ਫੋਨ ਕੀਤਾ ਤਾਂ ਸਾਡੇ ਘਰਦਿਆਂ ਨੇ ਦੱਸਿਆ ਸੀਗਾ ਇਹ।
ਉਸਨੇ ਇਹ ਵੀ ਦੱਸਿਆ ਵੀ ਉਸ ਤੋਂ ਬਾਅਦ ਸਾਡੇ ਕੋਲੋਂ ਫੋਨ ਖੋਹ ਲਿਆ ਗਿਆ। ਅਸੀਂ ਇਹ ਕਹਾਣੀ ਸੁਣ ਹੀ ਰਹੇ ਸੀ ਵੀ ਐਨੇ ਚਿਰ ਨੂੰ ਰਾਜੇਸ਼, ਅਜੇ ਏਜੰਟ ਤੇ ਯੂਪੀ ਵਾਲਾ ਸਾਡੇ ਤੋਂ ਵਿਛੜਿਆ ਮੁੰਡਾ ਰਣਜੀਤ ਸਾਡੇ ਕਮਰੇ ਵਿੱਚ ਪਹੁੰਚ ਗਏ। ਅਸੀਂ ਸਾਰੇ ਯੂਪੀ ਵਾਲੇ ਰਣਜੀਤ ਨੂੰ ਵੇਖ ਕੇ ਹੈਰਾਨੀ ਤੇ ਖੁਸ਼ੀ ਵਿੱਚ ਖੜ੍ਹੇ ਹੋ ਗਏ। ਸਾਰੇ ਵਾਰ-ਵਾਰ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਪਏ। ਅਸੀਂ ਰਣਜੀਤ ਤੋਂ ਰਾਹ 'ਚੋਂ ਵਿਛੜ ਜਾਣ ਦੀ ਘਟਨਾ ਜਾਣਨੀ ਚਾਹੀ ਤਾਂ ਸਾਨੂੰ ਰਾਜੇਸ਼ ਅਤੇ ਅਜੇ ਏਜੰਟ ਨੇ ਦੱਸਿਆ ਵੀ ਅਸੀਂ ਵੀ ਮਾਲੀ ਤੋਂ ਤੁਹਾਡੀ ਬੱਸ ਦੇ ਪਿੱਛੇ ਕਾਰ ਵਿੱਚ ਆਉਂਦੇ ਸੀਗੇ। ਜਦੋਂ ਅਸੀਂ ਗਾਓਂ ਸ਼ਹਿਰ ਦੇ ਬੱਸ ਸਟੈਂਡ ਵਿੱਚ ਪਹੁੰਚੇ ਤਾਂ ਪੁਲਿਸ ਵਾਲੇ ਨੇ ਯੂਪੀ ਵਾਲੇ ਰਣਜੀਤ ਨੂੰ ਅਤੇ ਤੁਹਾਡੇ ਸਮਾਨ ਨੂੰ ਫੜਿਆ ਹੋਇਆ ਸੀਗਾ। ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਇਹਨੂੰ ਲਿਆਏ ਹਾਂ। ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਦੂਸਰੇ ਬੰਦੇ ਕਮਰੇ ਦੀ ਤਾਕੀ ਵਿੱਚੋਂ ਪੰਜਾਬੀ ਮੁੰਡੇ ਚੀਕਾਂ ਮਾਰ-ਮਾਰ ਕੇ ਰੋਣ ਲੱਗ ਪਏ। ਉਹ ਰਾਜੇਸ਼ ਤੇ ਅਜੇ ਏਜੰਟ ਨੂੰ ਕਹਿਣ ਲੱਗੇ ਵੀ ਸਾਨੂੰ ਵੀ ਇਹਨਾਂ ਪੰਜਾਬੀ ਵੀਰਾਂ ਕੋਲ ਬਿਠਾ ਦਿਓ ਅਤੇ ਇਹਨਾਂ ਦੇ ਨਾਲ ਹੀ ਸਪੇਨ ਭੇਜ ਦਿਓ। ਏਜੰਟ ਦੇ ਕਹਿਣ ਤੇ ਉਹਨਾਂ ਪੰਜਾਬੀ ਮੁੰਡਿਆਂ ਨੂੰ ਬੰਦ ਕਮਰੇ ਵਿੱਚੋਂ ਕੱਢ ਲਿਆ ਗਿਆ। ਉਹ ਪੰਜਾਬੀ ਮੁੰਡੇ ਸਾਡੇ ਕੋਲ ਆ ਕੇ ਰੋਣ ਲੱਗ ਪਏ, ਪਰ ਰਾਜੇਸ਼ ਅਤੇ ਅਜੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਜੇ ਸਪੇਨ ਨਹੀਂ ਭੇਜਣਾ, ਕਿਉਂਕਿ ਤੁਹਾਡੇ ਇੰਡੀਆ ਵਾਲੇ ਏਜੰਟ ਨੇ ਸਾਨੂੰ ਬਾਕੀ ਪੇਮੈਂਟ ਨਹੀਂ ਦਿੱਤੀ। ਇਹ ਕਹਿ ਕੇ ਉਹ ਏਜੰਟ ਚਲੇ ਗਏ। ਮੈਂ, ਕਾਲੇ, ਇੰਦਰਜੀਤ, ਧਰਮਿੰਦਰ, ਲੱਲੀਆਂ ਵਾਲੇ ਮਨਪ੍ਰੀਤ, ਗੜੀ ਵਾਲੇ ਜੀਤੇ ਅਤੇ ਗੜਸ਼ੰਕਰ ਵਾਲੇ ਅਲੀ ਨੇ 10-10 ਡਾਲਰ ਉਹਨਾਂ ਪੰਜਾਬੀ ਵੀਰਾਂ ਨੂੰ ਸਹਾਇਤਾ ਵਜੋਂ ਦਿੱਤੇ। ਉਹਨਾਂ ਮੁੰਡਿਆਂ ਨੇ ਸਾਨੂੰ ਸੁਚੇਤ ਕਰਦਿਆਂ ਕਿਹਾ ਵੀ ਤੁਸੀਂ ਅੱਜ ਰਾਤ ਨੂੰ ਚਲੇ ਤਾਂ ਜਾਣਾ ਹੈ, ਪਰ ਜਾਣਾ ਬਹੁਤ ਮੁਸ਼ਕਲ ਹੈ। ਅਸੀਂ ਕਿਹਾ ਵੀ ਸਾਨੂੰ ਤਾਂ ਇੰਡੀਆ ਵਾਲੇ ਸਾਡੇ ਏਜੰਟ ਰਾਜੇਸ਼ ਗੜਸ਼ੰਕਰ, ਰਜਿੰਦਰ ਸਮੁੰਦੜਾ, ਭਜਨ ਐਮਾ ਤੇ ਸ਼ਰਮਾ ਦਿੱਲੀ ਵਾਲੇ, ਇਹਨਾਂ ਸਾਰਿਆਂ ਨੇ ਕਿਹਾ ਸੀ ਵੀ ਤੁਸੀਂ ਮਾਲੀ ਤੋਂ ਏਸੀ ਗੱਡੀਆਂ ਵਿੱਚ ਆਰਾਮ ਨਾਲ ਜਾਣਾ ਹੈ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਵੇਗੀ। ਉਹਨਾਂ ਵਿੱਚੋਂ ਇੱਕ ਮੁੰਡਾ ਵਿਅੰਗਮਈ ਢੰਗ ਨਾਲ ਕਹਿਣ ਲੱਗਾ ਵੀ ਸਾਨੂੰ ਵੀ ਇੰਡੀਆ ਵਿੱਚੋਂ ਇਹੀ ਕੁਝ ਕਹਿ ਕੇ ਭੇਜਿਆ ਸੀਗਾ, ਇਸ ਕਰਕੇ ਤੁਸੀਂ ਸਾਡੀ ਗੱਲ ਧਿਆਨ ਨਾਲ ਸੁਣੋ। ਅਸੀਂ ਸਾਵਧਾਨ ਹੋ ਕੇ ਸੁਣਨ ਲੱਗ ਪਏ। ਉਹਨੇ ਕਿਹਾ ਵੀ ਤੁਹਾਨੂੰ ਹੁਣ ਇਹਨਾਂ ਏਜੰਟਾਂ ਨੇ ਅਲਜੀਰੀਆ ਨੂੰ ਨਹੀਂ, ਮੁਰਤਾਨੀਆ ਦੇਸ਼ ਵੱਲ ਤੋਂ ਭੇਜਣਾ ਹੈ, ਜਿੱਥੇ ਤੁਹਾਨੂੰ ਜਾਣ ਵਾਸਤੇ 4 ਦਿਨ ਲੱਗਣੇ ਨੇ, ਪਰ ਤੁਹਾਨੂੰ ਰਸਤੇ ਵਿੱਚ ਪਾਣੀ ਵੀ ਨਹੀਂ ਮਿਲਣਾ, ਸਿਰਫ ਰੇਤ ਹੀ ਰੇਤ, ਕੋਈ ਦਰਖਤ ਵੀ ਨਹੀਂ ਹੈਗਾ ਉੱਥੇ। ਇਸ ਕਰਕੇ ਪਾਣੀ ਬਹੁਤ ਸਰਫੇ ਨਾਲ ਵਰਤਣਾ ਤੁਸੀਂ। ਤੁਸੀਂ ਨਾ ਮੂੰਹ ਧੋਣਾ ਨਾ ਕੁਰਲੀ ਕਰਨੀ ਹੈ, ਬਸ ਥੋੜ੍ਹਾ ਥੋੜ੍ਹਾ ਪਾਣੀ ਉਹ ਪੀਣਾ, ਪਰ ਡੌਂਕਰਾਂ ਦਾ ਖਿਆਲ ਰੱਖਣਾ, ਇਹ ਛੱਡ ਕੇ ਵੀ ਭੱਜ ਜਾਂਦੇ ਹੁੰਦੇ ਨੇ। ਇਸ ਤਰ੍ਹਾਂ ਉਹਨਾਂ ਨੇ ਸਾਨੂੰ ਕਾਫੀ ਕੁਝ ਦੱਸਿਆ ਤੇ ਅਸੀਂ ਵੀ ਇਮਾਨਦਾਰ ਵਿਦਿਆਰਥੀਆਂ ਵਾਂਗ ਉਹਨਾਂ ਦੀਆਂ ਗੱਲਾਂ ਸੁਣ ਕੇ ਦਿਮਾਗ 'ਚ ਬਿਠਾਈ ਗਏ। ਰਾਤ ਨੂੰ 3 ਲੈਂਡ ਕਰੂਜ਼ਰ ਗੱਡੀਆਂ ਸਾਡੇ ਮਕਾਨ ਵਿੱਚ ਆਈਆਂ। ਨਿਗਰੋ ਮੁੰਡਿਆਂ ਨੇ ਉਹਨਾਂ ਗੱਡੀਆਂ ਵਿੱਚ ਸਾਡਾ ਸਮਾਨ ਰੱਖਣਾ ਸ਼ੁਰੂ ਕੀਤਾ। ਤਿੰਨ ਤਿੰਨ ਡਰੰਮ ਤੇਲ ਦੇ ਅਤੇ 10-10 ਕੈਨੀਆਂ 20-20 ਲੀਟਰ ਪਾਣੀ ਦੀਆਂ ਤਿੰਨਾਂ ਗੱਡੀਆਂ ਵਿੱਚ ਰੱਖ ਦਿੱਤੀਆਂ ਗਈਆਂ। ਸਾਡੀ ਵਾਲੀ ਗੱਡੀ ਵਿੱਚ 50-50 ਕਿਲੋ ਦੇ 2 ਥੈਲੇ ਚੌਲਾਂ ਦੇ ਤੇ 58 ਡੱਬੇ ਸਬਜ਼ੀ ਦੇ, 10 ਕਿਲੋ ਖੰਡ, 5 ਪੈਕਟ ਕਿਲੋ ਕਿਲੋ ਵਾਲੇ ਦੁੱਧ ਦੇ ਗੱਡੀ ਵਿੱਚ ਰੱਖ ਦਿੱਤੇ ਗਏ। ਐਨੇ ਚਿਰ ਨੂੰ ਇੱਕ ਅਲੀ ਨਾਂ ਦਾ ਬਦਮਾਸ਼ ਟਾਈਪ ਬੰਦਾ ਸਫਾਰੀ ਵਰਗੀ ਗੱਡੀ ਵਿੱਚ ਆਇਆ, ਜਿਸ ਨੂੰ ਵੇਖ ਕੇ ਸਾਰੇ ਖੜ੍ਹੇ ਹੋ ਗਏ। ਇਸ ਬੰਦੇ ਦੇ ਨਾਲ 4-5 ਗਨਮੈਨ ਵੀ ਸਨ। ਸਾਨੂੰ ਦੂਜੇ ਪੰਜਾਬੀ ਮੁੰਡਿਆਂ ਨੇ ਦੱਸਿਆ ਕਿ ਇਹ ਸਾਰਿਆਂ ਦਾ ਬੌਸ ਹੈ ਤੇ ਬਹੁਤ ਹੀ ਵੱਡਾ ਮਾਫੀਆ ਡੌਨ ਹੈ ਇਹ। ਇਹੀ ਏਜੰਟਾਂ ਤੋਂ ਪੈਸੇ ਲੈ ਕੇ ਵੱਖ-ਵੱਖ ਦੇਸ਼ਾਂ ਵਿੱਚ ਮੁੰਡੇ ਸਪਲਾਈ ਕਰਦਾ ਹੈ। ਉਸ ਨੂੰ ਸਾਰੇ ਆਪਣੀ ਭਾਸ਼ਾ ਵਿੱਚ ਹਾਂਜੀ ਕਹਿ ਕੇ ਬੁਲਾਉਂਦੇ ਸਨ, ਕਿਉਂਕਿ ਇਹ ਮੁਸਲਮਾਨ ਹੋਣ ਕਰਕੇ ਸਾਊਦੀ ਅਰਬ ਵਿੱਚ ਹੱਜ ਕਰਕੇ ਆਇਆ ਸੀਗਾ। ਉਸ ਬੰਦੇ ਨੇ ਤਿੰਨਾਂ ਗੱਡੀਆਂ ਵਿੱਚ 2-2 ਡੌਂਕਰ ਤੇ 2 ਗੱਡੀਆਂ ਵਿੱਚ 12-12 ਮੁੰਡਿਆਂ ਨੂੰ ਬਿਠਾਉਣ ਦਾ ਇਸ਼ਾਰਾ ਕੀਤਾ ਤੇ ਇੱਕ ਗੱਡੀ ਵਿੱਚ 13 ਮੁੰਡੇ ਬਿਠਾ ਦਿੱਤੇ। ਉਹਨਾਂ ਡੌਂਕਰਾਂ ਦਾ ਪਹਿਰਾਵਾ ਵੀ ਅਜੀਬ ਸੀ। ਸਿਰ ਅਤੇ ਮੂੰਹ ਪੱਗ ਨਾਲ ਲਪੇਟਿਆ ਹੋਇਆ ਸੀਗਾ ਤੇ ਸਿਰਫ ਅੱਖਾਂ ਹੀ ਦਿਸਦੀਆਂ ਸਨ ਉਹਨਾਂ ਦੀਆਂ। ਉਹਨਾਂ ਦੇ ਕੱਦ ਵੀ 6-6 ਫੁੱਟ ਲੰਬੇ ਸਨ ਤੇ ਸ਼ਕਲਾਂ ਬਹੁਤ ਭੈੜੀਆਂ।
ਰੰਗ ਉਹਨਾਂ ਸਾਰਿਆਂ ਦਾ ਕਾਲਾ ਸੀ। ਉਹਨਾਂ ਤਿੰਨਾਂ ਦੇ ਹੱਥਾਂ ਵਿੱਚ ਇੰਟਰਨੈਸ਼ਨਲ ਵਾਇਰਲੈਸ ਸੈੱਟ ਵਰਗੇ ਫੋਨ ਸਨ। ਉਹਨਾਂ ਨੇ ਨੀਲੇ ਰੰਗ ਦੇ ਚੋਲੇ ਪਾਏ ਹੋਏ ਸਨ। ਜਦੋਂ ਅਸੀਂ 12-12 ਮੁੰਡੇ ਆਪੋ ਆਪਣੀਆਂ ਗੱਡੀਆਂ ਵਿੱਚ ਬੈਠੇ ਤਾਂ ਥਾਂ ਭੀੜੀ ਹੋਣ ਕਾਰਨ ਸਾਰੇ ਬਹੁਤ ਤੰਗ ਸਨ। ਸਾਡੀਆਂ ਲੱਤਾਂ ਬਾਹਰ ਲਮਕਦੀਆਂ ਸਨ। ਆਪਣੀਆਂ ਬਾਹਾਂ ਅਸੀਂ ਇੱਕ ਦੂਸਰੇ ਦੇ ਮੋਢਿਆਂ ਉੱਪਰ ਰੱਖ ਲਈਆਂ, ਕਿਉਂਕਿ ਹੱਥ ਪਾਉਣ ਲਈ ਕੋਈ ਵੀ ਆਸਰਾ ਨਹੀਂ ਸੀਗਾ। ਅਸੀਂ ਸਾਰੇ ਘਬਰਾਏ ਹੋਏ ਤੇ ਸਹਿਮੇ ਹੋਏ ਸੀ। ਜਦੋਂ ਸਾਡੀਆਂ ਗੱਡੀਆਂ ਸਟਾਰਟ ਹੋਈਆਂ ਤਾਂ ਪਿੱਛੇ ਰਹਿ ਗਏ ਪੰਜ ਪੰਜਾਬੀ ਮੁੰਡੇ ਤੇ ਬੰਗਾਲੀ ਮੁੰਡੇ ਉੱਚੀ ਉੱਚੀ ਰੋਣ ਲੱਗ ਪਏ। ਉਹਨਾਂ ਨੂੰ ਖਦਸ਼ਾ ਸੀ ਕਿ ਇਹਨਾਂ ਵਿੱਚੋਂ ਸ਼ਾਇਦ ਹੀ ਕੋਈ ਬਚੇ। ਉਹਨਾਂ ਨੂੰ ਵੇਖ ਕੇ ਸਾਡਾ ਵੀ ਰੋਣਾ ਨਿਕਲ ਗਿਆ। ਹਾਜੀ ਨੇ ਸਾਡੇ ਵਾਲੇ ਡੌਂਕਰਾਂ ਨਾਲ ਤੇ ਪੰਜਾਬੀ ਏਜੰਟਾਂ ਅਤੇ ਰਾਜੇਸ਼ ਨਾਲ 10 ਮਿੰਟ ਕੋਈ ਗੁਪਤ ਗੱਲ ਕੀਤੀ ਤੇ ਸਾਰੇ ਆਪੋ ਆਪਣੀਆਂ ਗੱਡੀਆਂ ਵਿੱਚ ਬੈਠ ਗਏ। ਹੁਣ ਸਾਡੇ ਵਾਲਾ ਏਜੰਟ ਤੇ ਅਲੀ ਸਫਾਰੀ ਵਰਗੀ ਗੱਡੀ ਵਿੱਚ ਬੈਠ ਗਏ। ਉਹ ਗੱਡੀ ਸਾਡੇ ਤੋਂ ਅੱਗੇ ਲੰਘ ਗਈ। ਜਦੋਂ ਗੱਡੀਆਂ ਮਕਾਨ ਵਿੱਚੋਂ ਬਾਹਰ ਨਿਕਲਣ ਲੱਗੀਆਂ ਤਾਂ ਅਸੀਂ ਪੰਜਾਬੀ ਮੁੰਡਿਆਂ ਨੇ ਰੋਂਦਿਆਂ ਰੋਂਦਿਆਂ ਨੇ ਵੀ ਅਚਾਨਕ ਇੱਕਦਮ ਜ਼ੋਰ ਨਾਲ ਬੋਲੇ ਸੋ ਨਿਹਾਲ ਕਿਹਾ। ਪਿੱਛੇ ਰਹਿ ਗਏ ਪੰਜਾਬੀ ਮੁੰਡਿਆਂ ਨੇ ਸਤਿ ਸ੍ਰੀ ਅਕਾਲ ਦਾ ਗਰਜਦਾਰ ਜਵਾਬ ਦਿੱਤਾ। ਗੱਡੀਆਂ ਜਿਉਂ ਹੀ ਤੁਰੀਆਂ ਫਿਰ ਦੌੜੀਆਂ ਤਾਂ ਅਸੀਂ ਸਾਰੇ ਬਹੁਤ ਡਰ ਗਏ, ਕਿਉਂਕਿ ਨਾ ਤਾਂ ਗੱਡੀ ਦੇ ਉੱਪਰ ਕੋਈ ਛੱਤ ਸੀ ਤੇ ਨਾ ਹੀ ਕੋਈ ਤਰਪਾਲ। ਗੱਡੀਆਂ ਬਹੁਤ ਹੀ ਤੇਜ਼ ਭਜਾਈਆਂ ਜਾ ਰਹੀਆਂ ਸਨ। ਅਸੀਂ ਸੋਚਦੇ ਹੀ ਰਹਿ ਗਏ ਕਿ ਗੱਡੀਆਂ ਇੰਨੀਆਂ ਤੇਜ਼ ਕਿਉਂ ਨੇ। ਨਾ ਚੱਜ ਦਾ ਰਸਤਾ, ਨਾ ਕੋਈ ਸੜਕ, ਸਿਰਫ ਰੇਤਾ ਹੀ ਰੇਤਾ। ਰੇਤ ਦੀਆਂ ਲੀਹਾਂ ਤੇ ਗੱਡੀਆਂ ਭੱਜੀਆਂ ਜਾ ਰਹੀਆਂ ਸਨ। ਸਪੀਡ ਤਾਂ ਤੇਜ਼ ਹੈ ਹੀ ਸੀ, ਉੱਪਰੋਂ ਉਹ ਗੱਡੀਆਂ ਦੇ ਕੱਟ ਵੀ ਬਹੁਤ ਜ਼ੋਰ ਨਾਲ ਮਾਰਦੇ ਸਨ। ਇਸੇ ਤਰ੍ਹਾਂ ਇੱਕ ਕੱਟ ਮਾਰਨ ਵੇਲੇ ਸਾਡੇ ਵਿੱਚੋਂ ਰਛਪਾਲ ਬਗਵਾਈ ਵਾਲਾ ਡਿੱਗ ਪਿਆ, ਪਰ ਉਸ ਨੇ ਹੱਥ ਪਾਈ ਰੱਖਿਆ, ਜਿਸ ਕਾਰਨ ਉਹ ਚਲਦੀ ਤੇਜ਼ ਗੱਡੀ ਦੇ ਥੱਲੇ ਲਮਕ ਗਿਆ। ਨਾਲ ਦੇ ਮੁੰਡਿਆਂ ਨੇ ਪੂਰਾ ਜ਼ੋਰ ਲਾ ਕੇ ਬਾਹਾਂ ਤੋਂ ਫੜ ਕੇ ਉਸ ਨੂੰ ਉੱਪਰ ਤਾਂ ਖਿੱਚ ਲਿਆ, ਪਰ ਫੇਰ ਵੀ ਸਾਰੇ ਚੀਕਾਂ ਮਾਰ ਰਹੇ ਸਨ। ਸਾਡੇ ਕੋਲੋਂ ਆਪਸ ਵਿੱਚ ਕੋਈ ਗੱਲ ਵੀ ਨਹੀਂ ਸੀ ਹੋ ਰਹੀ, ਕਿਉਂਕਿ ਹਵਾ ਬਹੁਤ ਲੱਗਦੀ ਸੀ। ਅਸੀਂ ਸਾਰੇ ਡਰਦੇ ਮਾਰੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ। ਅਸੀਂ ਰਾਤ 9 ਵਜੇ ਤੁਰੇ ਸੀ ਤੇ ਅੱਧੀ ਰਾਤ ਨੂੰ 1 ਵਜੇ ਬੀਆਬਾਨ ਜੰਗਲਾਂ ਵਿੱਚ ਡੌਂਕਰਾਂ ਨੇ ਗੱਡੀ ਰੋਕ ਲਈ। ਫਿਰ ਉਹਨਾਂ ਨੇ ਸਾਰੇ ਮੁੰਡਿਆਂ ਨੂੰ ਕਿਹਾ ਵੀ ਕਿਸੇ ਨੇ ਬੋਲਣਾ ਨਹੀਂ ਹੈਗਾ, ਨਾ ਹੀ ਖੜੇ ਹੋਣਾ, ਬਸ ਸਾਰੇ ਲੰਬੇ ਪੈ ਜਾਓ। ਅਸੀਂ ਰੋਣ ਹਾਕੇ ਹੋ ਕੇ ਇੱਕ ਦੂਜੇ ਵੱਲ ਵੇਖਿਆ, ਕਿਉਂਕਿ ਨਾ ਸਾਡੇ ਕੋਲ ਕੋਈ ਕੱਪੜਾ ਉੱਤੇ ਲੈਣ ਨੂੰ ਤੇ ਨਾ ਹੀ ਥੱਲੇ ਵਿਛਾਉਣ ਨੂੰ ਸੀਗਾ। ਅਖੀਰ ਭਾਣਾ ਮੰਨ ਕੇ ਅਸੀਂ ਸਾਰੇ ਆਪਣੀ ਆਪਣੀ ਗੱਡੀ ਕੋਲ ਥੱਲੇ ਬੈਠ ਗਏ। ਇੱਥੇ ਮੌਸਮ ਇਸ ਤਰ੍ਹਾਂ ਦਾ ਸੀਗਾ ਕਿ ਦਿਨ ਨੂੰ ਬਹੁਤ ਹੀ ਜ਼ਿਆਦਾ ਗਰਮੀ ਹੁੰਦੀ ਸੀ ਤੇ ਰਾਤ ਨੂੰ ਬਹੁਤ ਹੀ ਠੰਡ। ਠੰਡ ਤੋਂ ਬਚਣ ਲਈ ਅਸੀਂ ਸਾਰੇ ਆਪਣੀਆਂ ਛਾਤੀਆਂ ਭਾਰ ਲੰਬੇ ਤਾਂ ਪੈ ਗਏ, ਪਰ ਸਾਨੂੰ ਨੀਂਦ ਨਹੀਂ ਆਉਣੀ ਸੀ ਤੇ ਨਾ ਹੀ ਆਈ। ਮੈਨੂੰ ਆਪਣੇ ਭੈਣ ਭਰਾਵਾਂ, ਮਾਤਾ ਪਿਤਾ ਤੇ ਆਪਣੇ ਝੀਕੇ ਵਾਲੀ ਮਾਸੀ ਦੀ ਬਹੁਤ ਯਾਦ ਆਈ। ਸੱਚੇ ਪਾਤਸ਼ਾਹ ਸਾਨੂੰ ਇੱਕ ਵਾਰ ਬਚਾ ਲੈ, ਆਪ ਮੁਹਾਰੇ ਅਰਦਾਸਾਂ ਨਿਕਲ ਰਹੀਆਂ ਸਨ। ਜਿਨ੍ਹਾਂ ਘਰਦਿਆਂ ਲਾਗੇ ਅਸੀਂ ਕਦੇ ਬੈਠ ਕੇ ਵੀ ਨਹੀਂ ਸੀ ਵੇਖਿਆ, ਅੱਜ ਉਹਨਾਂ ਘਰਦਿਆਂ ਨੂੰ ਅਸੀਂ ਆਪਣੇ ਮਨ ਵਿੱਚ ਵਸਾ ਕੇ ਆਪ ਸੁਪਨੇ ਲੈ ਕੇ ਯਾਦ ਕਰਕੇ ਆਪਣੇ ਆਪ ਨਾਲ ਗੱਲਾਂ ਕਰ ਰਹੇ ਸੀ ਕਿ ਮੇਰੀ ਮਾਤਾ, ਮੇਰੀ ਭੈਣ, ਮੇਰੇ ਵੀਰ, ਸਾਨੂੰ ਅੱਜ ਪਤਾ ਲੱਗਾ ਕਿ ਤੁਹਾਡੀ ਕਿੰਨੀ ਕਮੀ ਹੈ। ਅਸੀਂ ਤਾਂ ਤੁਹਾਡੇ ਕੋਲ ਕਦੇ ਚੰਗੀ ਤਰ੍ਹਾਂ ਬੈਠੇ ਨਹੀਂ ਸੀਗੇ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਮਿਲਣ ਲਈ ਤਰਸ ਰਹੇ ਹਾਂ। ਅਸੀਂ ਤੇ ਕਦੇ ਘਰ ਵਿੱਚ ਬੇਹੀ ਰੋਟੀ ਵੀ ਨਹੀਂ ਸੀ ਖਾਧੀ। ਹਰ ਰੋਜ਼ ਗਰਮ-ਗਰਮ ਤਾਜ਼ੀ ਸਬਜ਼ੀ ਤੇ ਰੋਟੀ ਖਾਂਦੇ ਸੀ, ਪਰ ਅੱਜ ਬੇਹੀ ਰੋਟੀ ਤਾਂ ਕੀ, ਸੁੱਕੀ ਰੋਟੀ ਨੂੰ ਵੀ ਤਰਸ ਰਹੇ ਸੀ ਅਸੀਂ। ਇੰਦਰਜੀਤ ਮੇਰੇ ਮਾਮੇ ਦਾ ਮੁੰਡਾ ਹੋਣ ਕਰਕੇ ਅਸੀਂ ਦੋਵੇਂ ਤਾਂ ਸਾਰੀ ਰਾਤ ਹੀ ਗੱਲ ਕਰਦੇ ਰਹੇ। ਜਦੋਂ ਸਵੇਰ ਦੇ 5 ਵਜੇ ਤਾਂ ਏਜੰਟ ਨੇ ਸਾਰਿਆਂ ਨੂੰ ਉਠਾਇਆ ਤੇ ਇਸ਼ਾਰਾ ਕੀਤਾ ਕਿ ਫਟਾਫਟ ਆਪਣੀ ਆਪਣੀ ਗੱਡੀ ਵਿੱਚ ਬੈਠ ਜਾਓ। ਅਸੀਂ ਉੱਠ ਪਏ। ਸਾਡੇ ਵਿੱਚੋਂ ਕਿਸੇ ਨੇ ਨਾ ਮੂੰਹ ਧੋਤਾ, ਨਾ ਕੁਰਲੀ ਕੀਤੀ ਤੇ ਨਾ ਹੀ ਪਾਣੀ ਪੀਤਾ। ਅਸੀਂ ਅਜੇ ਗੱਡੀ ਵਿੱਚ ਬੈਠ ਹੀ ਰਹੇ ਸੀ ਕਿ ਗੱਡੀਆਂ ਸਟਾਰਟ ਹੋ ਕੇ ਤੁਰ ਵੀ ਪਈਆਂ। ਚਾਰ ਪੰਜ ਮੁੰਡੇ ਚੀਕਾਂ ਮਾਰਦੇ ਮਾਰਦੇ ਮਗਰ ਭੱਜ ਕੇ ਚੜ੍ਹੇ। ਸਾਡੇ ਵਿੱਚ ਰਛਪਾਲ ਸਿੰਘ ਬਗਵਈ ਵਾਲਾ ਤੇ ਬੀਰੂ ਮੋਗੇ ਵਾਲਾ ਘਰੋਂ ਤੁਰਨ ਵੇਲੇ ਸਾਬਤ ਸੂਰਤ ਸਨ। ਇਹਨਾਂ ਨੇ ਆਪਣੇ ਵਾਲ ਦਿੱਲੀ ਹੀ ਕਟਵਾ ਦਿੱਤੇ ਸਨ।
ਪਰ ਪੱਗਾਂ ਇਹਨਾਂ ਦੇ ਕੋਲ ਹੀ ਸਨ। ਅਸੀਂ ਫਟਾਫਟ ਪੱਗਾਂ ਨਾਲ ਚਾਰ ਚੁਫੇਰਿਓਂ ਆਪਣੇ ਆਪ ਨੂੰ ਘੁੱਟ ਕੇ ਬੰਨ੍ਹ ਲਿਆ ਅਤੇ ਆਪਣੀਆਂ ਲੱਤਾਂ ਡੌਂਕਰ ਵੱਲੋਂ ਦਿੱਤੇ ਰੱਸਿਆਂ ਨਾਲ ਬੰਨ੍ਹ ਲਈਆਂ ਤਾਂ ਕਿ ਅਸੀਂ ਗੱਡੀ ਦੇ ਹੁਲਾਰਿਆਂ ਕਾਰਨ ਹੇਠਾਂ ਨਾ ਡਿੱਗ ਪਈਏ। ਗੱਡੀਆਂ ਤੇਜ਼ ਤੇ ਬੜੇ ਗਲਤ ਢੰਗ ਨਾਲ ਤਾਂ ਭਜਾਈਆਂ ਹੀ ਜਾ ਰਹੀਆਂ ਸਨ, ਪਰ ਦੁੱਖ ਦੀ ਗੱਲ ਇਹ ਵੀ ਸੀਗੀ ਕਿ ਕਿਸੇ ਦੇ ਡਿੱਗ ਪੈਣ ਤੇ ਵੀ ਇਹ ਡੌਂਕਰ ਗੱਡੀ ਰੋਕਦੇ ਨਹੀਂ ਸੀਗੇ। ਜਿੱਧਰ ਦੀ ਅਸੀਂ ਲੰਘ ਰਹੇ ਸੀ, ਚਾਰੇ ਪਾਸੇ ਕੋਈ ਰਸਤਾ ਨਹੀਂ ਸੀ ਦਿਖਦਾ। ਜੇ ਕੋਈ ਹੈ ਸਨ ਤਾਂ ਛੋਟੇ-ਛੋਟੇ ਦਰਖਤ ਪੱਤਿਆਂ ਤੋਂ ਬਗੈਰ, ਪਰ ਧੁੱਪ ਇੰਨੀ ਜ਼ਿਆਦਾ ਸੀ ਵੀ ਜਿਸ ਦਾ ਕੋਈ ਅੰਤ ਨਹੀਂ। ਅਸੀਂ ਸਾਰੇ ਮੁੰਡਿਆਂ ਨੇ ਆਪਣੀਆਂ ਕਮੀਜ਼ਾਂ ਨਾਲ ਮੂੰਹ ਚੰਗੀ ਤਰ੍ਹਾਂ ਢੱਕ ਕੇ ਬੰਨ੍ਹੇ ਹੋਏ ਸਨ, ਕਿਉਂਕਿ ਰੇਤਾ ਬਹੁਤ ਉੱਡਦਾ ਸੀ ਤੇ ਅੱਖਾਂ ਵਿੱਚ ਪੈਂਦਾ ਸੀ। ਅਸੀਂ ਚੱਲਦੇ ਗਏ। ਜਦੋਂ ਗੱਡੀ 3-4 ਘੰਟੇ ਚੱਲੀ, ਅੱਗੇ ਇੱਕ ਬੱਕਰੀਆਂ ਚਾਰਨ ਵਾਲਾ ਆਜੜੀ ਮਿਲਿਆ ਸਾਨੂੰ। ਸਾਡੇ ਡੌਂਕਰਾਂ ਏਜੰਟਾਂ ਨੇ ਬੱਕਰੀਆਂ ਵਾਲੇ ਕੋਲ ਗੱਡੀ ਰੋਕ ਕੇ ਉਸ ਦੀ ਇੱਕ ਬੱਕਰੀ ਚੁੱਕ ਲਈ। ਅਸੀਂ ਹੈਰਾਨ ਸੀ ਵੀ ਇਹਨਾਂ ਨੂੰ ਇਹ ਬੱਕਰੀ ਕਿਉਂ ਚੁੱਕੀ ਹੈ। ਇਹ ਸਾਡੇ ਵੇਖਦਿਆਂ ਵੇਖਦਿਆਂ ਹੀ ਡੌਂਕਰਾਂ ਨੇ ਉਸ ਬੱਕਰੀ ਦੀਆਂ ਲੱਤਾਂ ਬੰਨ੍ਹ ਲਈਆਂ। ਅਸੀਂ ਹੈਰਾਨ ਹੋ ਕੇ ਚੁੱਪ ਬੈਠੇ ਸਭ ਵੇਖਦੇ ਰਹੇ। ਫਿਰ ਉਹਨਾਂ ਨੇ ਇੱਕ ਤਿੱਖਾ ਦਾਤ ਕੱਢਿਆ, ਫਿਰ ਸਾਡੇ ਸਾਰਿਆਂ ਸਾਹਮਣੇ ਦਾਤ ਬੱਕਰੀ ਦੀ ਗਰਦਨ ਤੇ ਹੌਲੀ-ਹੌਲੀ ਫੇਰਨ ਲੱਗ ਪਏ ਉਹ। ਅਸੀਂ ਹਲਾਲ ਬਾਰੇ ਸੁਣਿਆ ਸੀ, ਪਰ ਅੱਜ ਵੇਖ ਪਹਿਲੀ ਵਾਰ ਰਹੇ ਸੀ। ਬੱਕਰੀ ਬਹੁਤ ਤੜਫ ਰਹੀ ਸੀ। ਅਸੀਂ ਸਾਰੇ ਸਹਿਮੇ ਹੋਏ ਸੀ, ਪਰ ਉਹ ਡੌਂਕਰ ਬੇਖੌਫ ਹੋ ਕੇ ਬੱਕਰੀ ਹਲਾਲ ਕਰਦੇ ਰਹੇ। ਅਖੀਰ ਉਹਨਾਂ ਬੱਕਰੀ ਦੀ ਅੱਧੀ ਗਰਦਨ ਹਲਾਲ ਕਰਕੇ ਅਧਮੋਈ ਕਰਕੇ ਸਾਡੀ ਗੱਡੀ ਦੇ ਪਿੱਛੇ ਰੱਖ ਦਿੱਤੀ। ਉਸ ਦਾ ਖੂਨ ਅਜੇ ਵੀ ਨੁੱਚੜ ਰਿਹਾ ਸੀ। ਸਾਨੂੰ ਬੇਜ਼ਬਾਨ ਬੱਕਰੀ ਤੇ ਬਹੁਤ ਤਰਸ ਆਇਆ, ਪਰ ਅਸੀਂ ਵੀ ਕਰ ਵੀ ਕੀ ਸਕਦੇ ਸੀ। ਅਸੀਂ ਅੱਖਾਂ ਬੰਦ ਕਰਕੇ ਧਿਆਨ ਲਾਂਭੇ ਕਰਨ ਦਾ ਯਤਨ ਵਿੱਚ ਰੁੱਝ ਗਏ। ਅਸੀਂ ਸਵੇਰੇ 5 ਵਜੇ ਤੋਂ ਗੱਡੀਆਂ ਵਿੱਚ ਸੀਗੇ। ਹੁਣ ਧੁੱਪ ਜ਼ਿਆਦਾ ਹੋਣ ਕਰਕੇ ਸਾਨੂੰ ਸਾਰਿਆਂ ਨੂੰ ਪਿਆਸ ਬਹੁਤ ਲੱਗੀ ਸੀ, ਪਰ ਸਾਡੇ ਕੋਲ ਸਿਰਫ 2 ਬੋਤਲਾਂ ਹੀ ਪਾਣੀ ਦੀਆਂ ਸਨ। ਉਹ ਪਾਣੀ ਵੀ ਜ਼ਿਆਦਾ ਧੁੱਪ ਹੋਣ ਕਰਕੇ ਬਹੁਤ ਗਰਮ ਸੀ। 6 ਮੁੰਡਿਆਂ ਕੋਲ ਇੱਕ ਬੋਤਲ ਸੀਗੀ। ਜੇਕਰ ਇੱਕ ਮੁੰਡਾ ਬੋਤਲ ਨੂੰ ਮੂੰਹ ਲਾ ਕੇ ਪਾਣੀ ਦਾ ਘੁੱਟ ਭਰਦਾ ਤਾਂ ਦੂਜਾ ਉਸ ਤੋਂ ਖੋਹ ਕੇ ਆਪਣੇ ਮੂੰਹ ਨੂੰ ਬੋਤਲ ਲਾ ਲੈਂਦਾ। ਉਸ ਤੋਂ ਅੱਗੋਂ ਵਾਲਾ ਮੁੰਡਾ ਵੀ ਉਸੇ ਤੋਂ ਫਟਾਫਟ ਬੋਤਲ ਖੋਹ ਕੇ ਲੈਂਦਾ ਤੇ ਕਹਿੰਦਾ ਵੀ ਅਸੀਂ ਵੀ ਪਾਣੀ ਪੀਣਾ। ਅਸੀਂ ਇੱਕ ਤਾਂ ਬੈਠੇ ਵੀ ਬਹੁਤ ਤੰਗ ਸੀ, ਧੁੱਪ ਵੀ ਬਹੁਤ ਜ਼ਿਆਦਾ ਸੀ। ਇਸ ਵੇਲੇ ਸਾਡੇ ਸਾਰੇ ਮੁੰਡਿਆਂ ਦੇ ਮਨ ਵਿੱਚ ਕੋਈ ਵਿਸ਼ਵਾਸ ਨਹੀਂ ਸੀਗਾ ਕਿ ਅਸੀਂ ਸਪੇਨ ਜਾ ਰਹੇ ਹਾਂ। ਇਸ ਵੇਲੇ ਅਸੀਂ ਸਾਰੇ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਜਾ ਰਹੇ ਸੀ ਵੀ ਸੱਚੇ ਪਾਤਸ਼ਾਹ, ਸਾਨੂੰ ਕਿਤੇ ਪਾਣੀ ਦਾ ਸਮੁੰਦਰ ਜਾਂ ਛੱਪੜ ਹੀ ਮਿਲ ਜਾਵੇ ਤਾਂ ਕਿ ਅਸੀਂ ਪਾਣੀ ਤਾਂ ਰੱਜ ਕੇ ਪੀ ਲਈਏ, ਕਿਉਂਕਿ ਧੁੱਪ ਤੇ ਦੁੱਖ ਬੰਦਾ ਤਾਂ ਹੀ ਸਹਾਰ ਸਕਦਾ ਜੇਕਰ ਕੋਲ ਪਾਣੀ ਹੋਵੇ। ਜਦੋਂ ਦੁਪਹਿਰ ਦਾ 1 ਵੱਜਿਆ ਤਾਂ ਡੌਂਕਰਾਂ ਨੇ ਗੱਡੀ ਰੋਕੀ ਤੇ ਆਪ ਗੱਡੀ ਦੇ ਥੱਲੇ ਬੈਠ ਗਏ ਉਹ। ਅਸੀਂ 37 ਮੁੰਡੇ ਧੁੱਪ ਵਿੱਚ ਤਪੇ ਅਤੇ ਜ਼ਿਆਦਾ ਥੱਕੇ ਹੋਣ ਕਰਕੇ ਗਰਮ ਰੇਤ ਉੱਤੇ ਡਿੱਗ ਪਏ। ਡੌਂਕਰਾਂ ਨੇ ਸਾਨੂੰ ਝਿੜਕਾਂ ਮਾਰੀਆਂ ਤੇ ਅਰਬੀ ਭਾਸ਼ਾ ਵਿੱਚ ਕਿਹਾ ਵੀ ਖਾਣਾ ਬਣਾ ਲਓ। ਸਾਡੇ ਸਾਰਿਆਂ ਵਿੱਚੋਂ ਭੀਰੂ ਦੁਬਈ ਵਾਲਾ ਭਾਜੀ, ਕਿੰਦਾ ਤੇ ਗੋਪੀ ਹੋਰਾਂ ਨੇ ਹਿੰਮਤ ਕਰਕੇ ਪਹਿਲਾਂ ਦੂਰੋਂ ਕੰਡਿਆਂ ਵਾਲੀਆਂ ਕਿੱਕਰਾਂ ਨਾਲੋਂ ਲੱਕੜੀਆਂ ਤੋੜੀਆਂ, ਫਿਰ ਰੇਤ ਦਾ ਚੁੱਲ੍ਹਾ ਬਣਾ ਕੇ ਇੱਕ ਪਤੀਲਾ ਚੌਲਾਂ ਦਾ ਬਣਾਇਆ ਉਹਨਾਂ ਨੇ। ਇਸ ਮਿਹਨਤ ਦੇ ਨਾਲ 37 ਮੁੰਡਿਆਂ ਨੂੰ ਅੱਧੀ ਅੱਧੀ ਕੜਛੀ ਚੌਲਾਂ ਦੀ ਅਤੇ ਅੱਧਾ ਅੱਧਾ ਗਲਾਸ ਪਾਣੀ ਦਾ ਮਿਲਿਆ। ਪਰ ਭੁੱਖ ਤੇ ਸਾਰਿਆਂ ਨੂੰ ਇੰਨੀ ਜ਼ਿਆਦਾ ਲੱਗੀ ਸੀ ਕਿ ਅਸੀਂ 15-15 ਕੜਛੀਆਂ ਚੌਲਾਂ ਦੀਆਂ ਤੇ 10-10 ਗਲਾਸ ਪਾਣੀ ਪੀ ਸਕਦੇ ਸੀ। ਇੰਨੇ ਕੁ ਖਾਣੇ ਨਾਲ ਅਸੀਂ ਵੱਡੇ ਮੁੰਡਿਆਂ ਨੇ ਤਾਂ ਸਬਰ ਕਰ ਲਿਆ, ਪਰ 6-7 ਛੋਟੀ ਉਮਰ ਦੇ ਮੁੰਡੇ ਰੋਣ ਲੱਗ ਪਏ। ਅਸੀਂ ਛੋਟੇ ਮੁੰਡਿਆਂ ਨੂੰ ਆਪਣੀ ਜੱਫੀ ਵਿੱਚ ਲੈ ਕੇ ਹੌਸਲਾ ਦਿੰਦੇ ਰਹੇ ਕਿ ਵੀਰ ਬਸ ਥੋੜੇ ਦਿਨਾਂ ਦੀ ਗੱਲ ਹੈ, ਫਿਰ ਅਸੀਂ ਸਪੇਨ ਚਲੇ ਜਾਣਾ ਹੈ, ਉੱਥੇ ਰੱਜ ਕੇ ਰੋਟੀ ਖਾਵਾਂਗੇ ਤੇ ਪਾਣੀ ਪੀਵਾਂਗੇ।
ਅੱਗੋਂ ਛੋਟੇ ਮੁੰਡੇ ਹੋਰ ਉੱਚੀ ਉੱਚੀ ਰੋਣ ਲੱਗ ਪਏ ਤੇ ਕਹਿੰਦੇ ਵੀ ਭਾਜੀ, ਇਹਨਾਂ ਡੌਂਕਰਾਂ ਨੂੰ ਕਹੋ ਵੀ ਅਸੀਂ ਸਪੇਨ ਸਪੂਨ ਨਹੀਂ ਜਾਣਾ, ਸਾਨੂੰ Punjab ਸਾਡੇ ਘਰ ਵਾਪਸ ਭੇਜ ਦਿਓ। ਅਸੀਂ ਹੌਸਲਾ ਦੇ ਕੇ ਉਹਨਾਂ ਨੂੰ ਸ਼ਾਂਤ ਕੀਤਾ। ਜਦੋਂ ਸਾਨੂੰ ਇਸੇ ਤਰ੍ਹਾਂ 2 ਦਿਨ ਹੋ ਗਏ ਤਾਂ ਅਸੀਂ ਫੇਰ ਪਰਮਾਤਮਾ ਅੱਗੇ ਅਰਦਾਸਾਂ ਕੀਤੀਆਂ ਵੀ ਹੇ ਸੱਚੇ ਪਾਤਸ਼ਾਹ, ਸਾਨੂੰ ਹੁਣ ਪੁਲਿਸ ਹੀ ਫੜ ਲਵੇ, ਹੁਣ ਸਾਡੇ ਕੋਲੋਂ ਇਸ ਤੋਂ ਜ਼ਿਆਦਾ ਭੁੱਖ, ਦੁੱਖ ਅਤੇ ਧੁੱਪ ਨਹੀਂ ਸਾਰ ਹੁੰਦੀ। ਮਨਪ੍ਰੀਤ ਲੱਲੀਆਂ ਵਾਲਾ ਤੇ ਸਤਨਾਮ ਐਮਾ ਆਲੋਵਾਲ ਵਾਲਾ ਬਹੁਤ ਬਿਮਾਰ ਹੋ ਗਏ। ਸਾਡੇ ਕੋਲ ਪਾਣੀ ਵੀ ਥੋੜਾ ਰਹਿ ਗਿਆ ਹੁਣ। ਡੌਂਕਰ ਆਪ ਹਰ ਰੋਜ਼ 5 ਟਾਈਮ ਨਮਾਜ਼ ਪੜ੍ਹਦੇ, ਪੰਜੇ ਟਾਈਮ ਹੱਥ ਮੂੰਹ ਧੋਂਦੇ ਤੇ ਸਾਨੂੰ ਗੱਡੀਆਂ ਉੱਪਰ ਧੁੱਪ ਵਿੱਚ ਹੀ ਬਿਠਾਈ ਰੱਖਦੇ ਉਹ। ਅਸੀਂ ਸਾਰੇ ਸੋਚਦੇ ਸੀ ਵੀ ਜਿਸ ਪਾਣੀ ਨਾਲ ਇਹ ਡੌਂਕਰ ਹੱਥ ਮੂੰਹ ਧੋ ਕੇ ਪਾਣੀ ਥੱਲੇ ਸੁੱਟ ਦਿੰਦੇ ਸਨ, ਉਹ ਵਾਲਾ ਪਾਣੀ ਸਾਨੂੰ ਦੇ ਦਿਆ ਕਰਨ। ਅਸੀਂ ਵਾਰ-ਵਾਰ ਡੌਂਕਰਾਂ ਨੂੰ ਪੁੱਛਦੇ ਵੀ ਅਸੀਂ ਮਰਾਕੋ ਬਾਰਡਰ ਤੇ ਕਦੋਂ ਪਹੁੰਚਣਾ। ਅੱਗੋਂ ਉਹ ਸਾਨੂੰ ਅਰਬੀ ਭਾਸ਼ਾ ਵਿੱਚ ਜਵਾਬ ਦਿੰਦੇ ਵੀ ਵਾਹਦ ਬੁਕਰਾ ਇਨਸ਼ਾਅੱਲਾ। ਸੋ ਦੋਸਤੋ, ਇਹ ਸੀ ਮੌਤ ਦੇ ਰੇਗਿਸਤਾਨ ਨਾਵਲ ਦਾ ਭਾਗ ਦੂਜਾ ਤੇ ਭਾਗ ਤੀਜਾ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।